ਲੈ ਵੀਰ ਮੇਰਿਓ,
ਖੁਸ਼ਖਬਰੀ ਇੱਕ ਹੋਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਖੁਸ਼ਖਬਰੀ, ਜਿਹੜੇ ਮੇਰੇ ਵੀਰ ਅਪਾਇੰਟਮੈਂਟਾਂ ਦੇ ਚੱਕਰ ਦੇ ਵਿੱਚ ਸੀਗੇ ਹਨਾ, ਅਪਾਇੰਟਮੈਂਟਾਂ ਐਮਬੈਸੀ V F S ਅੱਜ ਵਾਲੀ ਵੀਡੀਓ ਦੇ ਵਿੱਚ ਦੱਸਦਾ ਵੀ ਜਲੰਧਰ ਤੇ ਚੰਡੀਗੜ੍ਹ ਦੀਆਂ ਜਿਹੜੀਆਂ ਅਕਤੂਬਰ ਵਾਲੀਆਂ ਅਪਾਇੰਟਮੈਂਟਾਂ ਇਹਨਾਂ ਨੇ ਇਕੱਠੀਆਂ ਕਰਕੇ ਜੁਲਾਈ ਦੇ ਦੇ ਰਹੀਆਂ ਤਰੀਕਾਂ। ਅਕਤੂਬਰ ਦੀਆਂ ਜਲੰਧਰ, ਅਕਤੂਬਰ ਨਵੰਬਰ ਵਾਲੀਆਂ ਨਾ, ਸਤੰਬਰ ਅਕਤੂਬਰ ਵਾਲੀਆਂ ਇਹਨਾਂ ਨੇ ਖਿੱਚ ਕੇ ਜੁਲਾਈ ਦੀਆਂ ਤਰੀਕਾਂ ਦੇ ਰਹੇ ਆ ਜਲੰਧਰ ਚੰਡੀਗੜ੍ਹ ਵਾਲੇ। ਤੇ ਦਿੱਲੀ ਵਾਲਿਆਂ ਨੇ ਕੰਮ ਕਰਤਾ ਸ਼ੁਰੂ। ਅੱਜ ਸਵੇਰ ਦੀ ਖਬਰ ਆ, ਸਵੇਰ ਦੀ ਅਪਡੇਟ ਆ ਰਹੀ ਹੈ, ਸਵੇਰੇ ਨੌਂ ਵਜੇ ਦੇ ਨੌਂ ਵਜੇ ਤਕਰੀਬਨ ਦਿੱਲੀ ਵਾਲਿਆਂ ਨੇ ਵੀ, ਦਿੱਲੀ ਜਿਹਦੀਆਂ ਅਪਾਇੰਟਮੈਂਟਾਂ ਸੀਗੀਆਂ ਅਕਤੂਬਰ, ਨਵੰਬਰ ਤੇ ਸਤੰਬਰ ਦੀਆਂ, ਉਹ ਵੀ ਪਹਿਲਾਂ ਦੇਣੀਆਂ ਰੀਸ਼ਡਿਊਲ ਕਰਨ ਲੱਗ ਗਏ ਆ। ਸੋ ਵੀ ਮੇਰੇ ਆਪੋ ਆਪਣੀ ਤਿਆਰੀ ਕਰ ਲਓ, ਇਹ ਨਾ ਹੋਵੇ ਤੁਸੀਂ ਨਵੰਬਰ ਦੇ ਚੱਕਰ ਦੇ ਵਿੱਚ, ਅਕਤੂਬਰ ਦੇ ਚੱਕਰ ਦੇ ਵਿੱਚ ਹਜੇ ਕੋਈ ਪੇਪਰ ਵਰਕ ਵਗੈਰਾ ਨਹੀਂ ਇਕੱਠਾ ਕੀਤਾ। ਤੁਸੀਂ ਪੇਪਰ ਵਰਕ ਫਾਈਲ ਵਗੈਰਾ ਤਿਆਰ ਕਰਵਾ ਕੇ ਰੱਖੋ, ਕੋਈ ਪਤਾ ਨਹੀਂ ਕਿਹੜੀ ਤਰੀਕ ਤੁਹਾਨੂੰ ਮਿਲ ਜੇ। ਦਿੱਲੀ ਵਾਲੇ ਵੀ ਖਾਸ ਕਰਕੇ, ਕਿਉਂਕਿ ਦਿੱਲੀ ਦੀਆਂ ਅਪਾਇੰਟਮੈਂਟਾਂ ਤਕਰੀਬਨ ਸਤੰਬਰ ਅਕਤੂਬਰ ਦੀਆਂ ਜ਼ਿਆਦਾ ਸੀਗੀਆਂ, ਵੀਰ ਵੀਰਾਂ ਵੀਰਾਂ ਨੂੰ ਮਿਲ ਗਈਆਂ ਹੋਈਆਂ, ਉਹ ਵੀ ਹੁਣ ਹੋ ਸਕਦਾ ਜੁਲਾਈ ਦੀਆਂ ਤਰੀਕਾਂ ਮਿਲ ਜਾਣ ਹਨਾ। ਰੀਸ਼ਡਿਊਲ ਕਰ ਰਹੇ ਅਪਾਇੰਟਮੈਂਟਾਂ ਸਾਰੀਆਂ। ਤੇ ਚੰਡੀਗੜ੍ਹ ਤੇ ਜਲੰਧਰ ਤਾਂ ਪਹਿਲਾਂ ਹੀ ਇਹਨਾਂ ਨੇ ਕਰਤੀਆਂ ਰੀਸ਼ਡਿਊਲ, ਜਿਹੜੀਆਂ ਅਕਤੂਬਰ ਦੀਆਂ ਸੀਗੀਆਂ ਉਹ ਵੀ ਪੰਦਰਾਂ ਤੇ ਉੱਨੀ ਜੁਲਾਈ ਤੱਕ ਤਰੀਕਾਂ ਦੇ ਦਿੱਤੀਆਂ ਇਹਨਾਂ ਨੇ। ਬਹੁਤ ਵੱਡੀ ਗੁੱਡ ਨਿਊਜ਼ ਆ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।